ਬਿਕਰਮ ਮਜੀਠੀਆ। ਮੈਂ ਕਿਹਾ, ਸਰਦਾਰ ਜੀ, ਕਦੇ ਹੱਸ ਵੀ ਲਿਆ ਕਰੋ ਬਾਛਾਂ ਖੋਲ੍ਹ ਕੇ। ਹੁਣੇ ਹੁਣੇ ਵਿਕਰਮ ਮਜੀਠੀਆ ਦੀ, ਜਿਹਦੇ ਵਿੱਚ ਉਹ ਕਹਿ ਰਿਹਾ ਕਿ ਮੈਨੂੰ ਭਗਵੰਤ ਮਾਨ ਨੇ ਲਵ ਲੈਟਰ ਭੇਜਿਆ। ਨਾ, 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 ਭਗਵੰਤ ਮਾਨ ਦੇ ਦਿਨ ਇੰਨੇ ਨਹੀਂ ਮਾੜੇ ਆਏ। ਇਹਦਾ ਮਤਲਬ ਤੂੰ ਐਕਸੈਪਟ ਕਰਦਾ ਕਿ ਤੂੰ ਬੰਦੇ ਬੰਦੇ ਲਾਈਕ ਕਰਦਾ। ਉਹ ਬੰਦਿਆਂ ਬੰਦਿਆਂ ਦਾ ਕੀ ਚੱਕਰ ਜਿਹਾ ਹੁੰਦਾ, ਪਤਾ ਨਾ? ਭਗਵੰਤ ਮਾਨ ਦੇ ਉਦਾਂ ਦੇ ਦਿਨ ਨਹੀਂ ਆਏ ਕਿ ਕਦੇ ਵੀ ਉਸ ਸ਼ਖਸ ਨੂੰ ਜੀ ਤੇ ਤੁਸੀਂ ਸ਼ਬਦ ਬਿਲਕੁਲ ਉਪਯੋਗ ਨਹੀਂ ਕਰੋਗੇ ਆਪਣੀ ਜ਼ਿੰਦਗੀ 'ਚ, ਜੋ ਬੰਦਾ ਡਰੱਗ ਵੇਚਦਾ ਹੋਵੇ ਜਾਂ ਜੋ ਬੰਦਾ ਦੇਹ ਵਪਾਰ ਦਾ ਧੰਦਾ ਕਰਦਾ ਹੋਵੇ, ਕੁੜੀਆਂ ਨੂੰ ਪ੍ਰੋਸਟੀਟਿਊਸ਼ਨ 'ਚ ਪਾਉਂਦਾ ਹੋਵੇ। ਸੋ ਇਦਾਂ ਦੇ ਦੋ ਕੰਜਰ ਬੰਦਿਆਂ ਤੋਂ ਮੈਨੂੰ ਜ਼ਿੰਦਗੀ 'ਚ ਨਫ਼ਰਤ ਹੈ। ਉਹਨਾਂ ਨੂੰ ਕਦੇ ਵੀ ਮੈਂ ਜੀ, ਤੁਸੀਂ, ਆਪ कभी नहीं कहूंगी, कभी नहीं कहूंगी, कभी नहीं कहूंगी। ਬਿਕਰਮ ਮਜੀਠੀਆ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡਾ? ਮੈਂ ਕਿਹਾ, ਸਰਦਾਰ ਜੀ, ਕਦੇ ਹੱਸ ਵੀ ਲਿਆ ਕਰੋ ਬਾਛਾਂ ਖੋਲ੍ਹ ਕੇ, ਕਿ ਟਾਈਮ ਬੀਤ ਗਿਆ ਤੁਹਾਡਾ ਹੱਸਣ ਵਾਲਾ ਤੇ ਹੁਣ ਰੋਣ ਵਾਲਾ ਆ ਗਿਆ। ਸੋ ਮੈਂ ਇੱਕ ਵੀਡੀਓ ਦੇਖੀ ਹੁਣੇ ਹੁਣੇ ਵਿਕਰਮ ਮਜੀਠੀਆ ਦੀ, ਜਿਹਦੇ ਵਿੱਚ ਉਹ ਕਹਿ ਰਿਹਾ ਕਿ ਮੈਨੂੰ ਭਗਵੰਤ ਮਾਨ ਨੇ ਲਵ ਲੈਟਰ ਭੇਜਿਆ। ਨਾ, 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 ਭਗਵੰਤ ਮਾਨ ਦੇ ਦਿਨ ਇੰਨੇ ਨਹੀਂ ਮਾੜੇ ਆਏ ਕਿ ਇੱਕ ਬੰਦੇ ਨੂੰ ਲਵ ਲੈਟਰ ਲਿਖ ਕੇ ਦੇਵੇ। ਇਹਦਾ ਮਤਲਬ ਤੂੰ ਐਕਸੈਪਟ ਕਰਦਾ ਕਿ ਤੂੰ ਬੰਦੇ ਬੰਦੇ ਲਾਈਕ ਕਰਦਾ। ਉਹ ਬੰਦਿਆਂ ਬੰਦਿਆਂ ਦਾ ਕੀ ਚੱਕਰ ਜਿਹਾ ਹੁੰਦਾ, ਪਤਾ ਨਾ? ਭਗਵੰਤ ਮਾਨ ਦੇ ਉਦਾਂ ਦੇ ਦਿਨ ਨਹੀਂ ਆਏ ਕਿ ਉਹ ਤੈਨੂੰ ਪ੍ਰਪੋਜ਼ ਕਰੂਗਾ। ਉਹਦੇ ਕੋਲ ਆਪਣੀ ਬੜੀ ਸੋਹਣੀ ਸੁਨੱਖੀ ਵਹੁਟੀ ਹੈਗੀ ਆ। ਫੇਰ ਤੂੰ ਕਹਿਣਾ ਹੈ ਕਿ ਭਾਊ, ਭਾਊ ਪੰਗਾ ਲੈ ਲਿਆ ਭਾਊ। ਮੈਨੂੰ ਨਹੀਂ ਪਤਾ ਇਹ ਭਾਊ ਸ਼ਬਦ ਕੀ ਹੁੰਦਾ ਹੈ, ਕਿਹਨਾਂ ਨੂੰ ਆਖਿਆ ਜਾਂਦਾ। ਜਿਸ ਸ਼ਬਦ ਦਾ ਮੈਨੂੰ ਨਹੀਂ ਪਤਾ ਤਾਂ ਮੈਂ ਇਹੀ ਕਹੂੰਗੀ, ਮੈਨੂੰ ਨਹੀਂ ਪਤਾ। ਸੋ ਭਾਊ ਭੂ ਤਾਂ ਆਪਣੇ ਗੋਜੇ ਚ ਪਾ ਲਾ ਮਜੀਠੀਆ। ਹੁਣ ਤੁਹਾਨੂੰ ਸਾਰਿਆਂ ਨੂੰ ਮਿਰਚਾਂ ਬੜੀਆਂ ਲੱਗੀਆਂ ਹੋਈਆਂ, ਬੜੀਆਂ ਚਨੂਨੇ ਲੜੇ ਹੋਏ ਆ, ਕਿਉਂਕਿ ਭਗਵੰਤ ਮਾਨ ਤੁਹਾਡੇ ਸਾਰਿਆਂ ਦੇ ਕਾਲੇ ਚਿੱਠੇ ਖੋਲ੍ਹ ਰਿਹਾ ਤੇ ਬਰਨੇ ਫਰੋਲ ਲਿਆ, ਜਿਹੜੇ ਵਰਕੇ ਗਏ ਉਹਨਾਂ ਨੂੰ ਫਰੋਲ ਲਿਆ ਬੰਦਾ। ਅੱਜ ਤੱਕ ਕਿੰਨੀਆਂ ਸਰਕਾਰਾਂ ਆਈਆਂ ਤੇ ਪੰਜਾਬ ਸਰਕਾਰਾਂ ਗਈਆਂ, ਕਦੇ ਕਿਸੇ ਦੀ ਇੰਨੀ ਹਿੰਮਤ, ਇੰਨੀ ਜੁਰਤ, ਇੰਨੀ ਔਕਾਤ ਨਹੀਂ ਸੀ ਕਿ ਤੇਰੇ ਵਰਗੇ ਬੰਦੇ ਨੂੰ ਲਵ ਲੈਟਰ ਭੇਜ ਸਕੇ। ਲਵ, ਕਿੱਡਾ ਬੇਸ਼ਰਮ ਬੰਦਾ ਹੈ ਦੇਖੋ, ਕਾਨੂੰਨੀ ਨੋਟਿਸ ਆਇਆ ਤੇ ਲਵ ਲੈਟਰ ਦੱਸ ਰਿਹਾ ਹੱਸ ਕੇ। ਇਹਨੂੰ ਕਹਿੰਦੇ ਦੁਨੀਆ ਦਾ ਮਹਾ ਬੇਸ਼ਰਮ ਬੰਦਾ। ਸੋ ਹਾਂਜੀ ਭਾਈ, ਚਿੱਟੇ ਦਾ ਕੰਮ ਤੂੰ ਕੀਤਾ ਮਜੀਠੀਆ।
ਹੁਣ ਜਿਹੜੀ ਖਬਰ ਆਈ ਹੈ, ਮੈਂ ਜਿਹੜੀ ਖਬਰ ਸੁਣੀ ਹੈ ਵੀ ਤੇਰੀ ਜਨਾਨੀ ਨੇ ਵੀ ਚਿੱਟਾ ਵੇਚਿਆ। ਹੁਣ ਤੂੰ ਕਹਿਣਾ ਹੈ ਭਗਵੰਤ ਮਾਨ ਨੂੰ, ਦੇਖ, ਵੱਡਾ ਹੈ ਤੂੰ ਮੈਥੋਂ ਉਮਰ 'ਚ, ਮੇਰੇ ਭਰਾ ਦੇ ਥਾਂ ਲਾ ਲਾ, ਪਰ ਮੈਂ ਤੁਹਾਨੂੰ ਤੁਸੀਂ ਵੀ ਕਹਿ ਸਕਦੀ ਸੀ ਤੇ ਜੀ ਕਹਿ ਕੇ ਵੀ ਬੋਲ ਸਕਦੀ ਸੀ, ਪਰ ਸੌਰੀ, ਮੈਂ ਕਦੇ ਵੀ ਉਸ ਸ਼ਖਸ ਨੂੰ ਜੀ ਤੇ ਤੁਸੀਂ ਸ਼ਬਦ ਬਿਲਕੁਲ ਉਪਯੋਗ ਨਹੀਂ ਕਰੂੰਗੀ ਆਪਣੀ ਜ਼ਿੰਦਗੀ 'ਚ, ਜੋ ਬੰਦਾ ਡਰੱਗ ਵੇਚਦਾ ਹੋਵੇ ਜਾਂ ਜੋ ਬੰਦਾ ਦੇਹ ਵਪਾਰ ਦਾ ਧੰਦਾ ਕਰਦਾ ਹੋਵੇ, ਕੁੜੀਆਂ ਨੂੰ ਪ੍ਰੋਸਟੀਟਿਊਸ਼ਨ 'ਚ ਪਾਉਂਦਾ ਹੋਵੇ। ਸੋ ਇਦਾਂ ਦੇ ਦੋ ਕੰਜਰ ਬੰਦਿਆਂ ਤੋਂ ਮੈਨੂੰ ਜ਼ਿੰਦਗੀ 'ਚ ਨਫ਼ਰਤ ਹੈ। ਉਹਨਾਂ ਨੂੰ ਕਦੇ ਵੀ ਮੈਂ ਜੀ, ਤੁਸੀਂ, ਆਪ कभी नहीं कहूंगी, कभी नहीं कहूंगी, कभी नहीं कहੂੰਗੀ। ਏਕਤਾ ਕਪੂਰ ਦੇ ਸੀਰੀਅਲ ਦੇਖੇ ਨਾ, ਉਹਦੇ 'ਚ ਹਰ ਟੇਕ ਨੂੰ ਤਿੰਨ ਵਾਰ ਹੁੰਦਾ ਹੈ, ਨਹੀਂ, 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 कभी नहीं कहूंਗੀ। ਸੋ ਫਿਰ ਤੂੰ ਕਹਿੰਦਾ ਹੈ ਵੀ ਤੈਨੂੰ ਇੰਦਰਪ੍ਰੀਤ ਤੇਰੀ ਪਹਿਲੀ ਘਰ ਵਾਲੀ ਲੋਟ ਨਹੀਂ ਕਰ ਸਕੀ, ਤੈਨੂੰ ਡਾਕਟਰ ਗੁਰਪ੍ਰੀਤ ਤੇਰੀ ਸੈਕਿੰਡ ਘਰ ਵਾਲੀ ਲੋਟ ਨਹੀਂ ਕਰ ਸਕੀ, ਪਰ ਹੁਣ ਮੇਰੀ ਜਨਾਨੀ ਲੋਟ ਕਰਕੇ ਦਿਖਾਊ। ਕਿਉਂ? ਜਨਾਨੀ ਦਾ ਸ਼ਗਨ ਪਾਉਣ ਜਾਣਾ ਭਗਵੰਤ ਮਾਨ ਨੂੰ, ਹੁਣ ਤੀਜਾ ਵਿਆਹ ਕਰਾਉਣਾ ਹੈ। ਤੁਸੀਂ ਗੱਲਾਂ ਕਿੱਦਾਂ ਦੀਆਂ ਓਛੀਆਂ ਤੇ ਕਿੰਨੀਆਂ ਗਿਰੀਆਂ ਹੋਈਆਂ ਕਰਦੇ ਹੋ। ਆਪਣੇ ਜਿਹੜੇ ਸ਼ਬਦ ਹੈ ਨਾ, ਮੰਨਿਆ ਕਿ ਜੀਭ ਗਿੱਲੀ ਥਾਂ ਜ਼ਬਾਨ ਲੱਗੀ ਹੈ, ਫਿਸਲ ਜਾਂਦੀ ਹੈ, ਇਹ ਚ ਹੱਡੀ ਨਹੀਂ ਹੁੰਦੀ, ਕਹਿੰਦੇ ਹੱਡੀਆਂ ਤੁੜਾ ਦਿੰਦੀ ਹੈ। ਸੋ ਆਪਣੀਆਂ ਗੱਲਾਂ ਨੂੰ ਸੋਚ ਸਮਝ ਕੇ ਆਪਣੇ ਸ਼ਬਦਾਂ ਦੇ ਬਾਣ ਨੂੰ ਆਪਣੇ ਮੂੰਹ ਚੋਂ ਕੱਢਿਆ ਕਰੋ। ਇਹ ਤੁਹਾਡੇ ਵਰਗੇ ਲੋਕ ਨੇ ਜਿਹੜੇ ਆਪਣੀਆਂ ਵਹੁਟੀਆਂ ਨੂੰ ਆਪ ਨੀਂਹ ਵਸਤਰ ਕਰ ਦਿੰਦੇ ਸਮਾਜ ਦੇ ਵਿੱਚ। ਭਾਈ, ਤੇਰੀ ਜਨਾਨੀ ਝਾਂਸੀ ਦੀ ਰਾਣੀ ਹੈ, ਤੋਪ ਹੈ, AK-47 ਆ, ਹੈ ਕੀ ਹੈ ਵੀ ਜੋ ਉਹਨਾਂ ਨੂੰ ਲੋਟ ਕਰ ਲੂਗੀ? ਇਮਾਨਦਾਰੀ ਨਾਲ ਮਜੀਠੀਆ, ਇਕੱਲੇ ਬਹਿ ਕੇ ਸੋਚੀਂ ਕਿ ਡਰੱਗ ਨਹੀਂ ਵੇਚਿਆ। ਹੁਣ ਲੋਕ ਇਹ ਵੀ ਸਵਾਲ ਕਰਨਗੇ ਵੀ ਦੇਹ ਵਪਾਰ ਦਾ ਧੰਦਾ ਤੇ ਡਰੱਗ ਦਾ ਧੰਦਾ, ਨੈਂਸੀ ਵੀ ਇਹ ਦੋਨਾਂ ਨੂੰ ਮੈਚ ਕਿਉਂ ਕਰ ਰਹੀ ਹੈ? ਬਿਲਕੁਲ ਮੈਚ ਕਰ ਰਹੀ ਹੈ। ਦੇਹ ਵਪਾਰ, ਜਿਹੜੇ ਸਾਡੇ ਕੁਝ ਪੰਜਾਬੀ ਗਾਂਹ ਕੁੜੀਆਂ ਨੂੰ ਜਾਂ ਸਟੂਡੈਂਟਸ ਕੁੜੀਆਂ ਨੂੰ ਦੇਹ ਵਪਾਰ 'ਚ ਧੱਕਾ ਮਾਰ ਰਹੇ ਨੇ ਨਾ, ਉਹਨਾਂ ਦੇ ਜਿਸਮਾਂ ਦੀ ਕਮਾਈ ਖਾ ਰਹੇ ਆ, ਜਿਹਨੂੰ ਦੇਹ ਵਪਾਰ ਕਹਿੰਦੇ ਆਪਾਂ। ਉਹ ਕੁੜੀਆਂ ਜਿਸਮ ਵੇਚਦੀਆਂ, ਉਹ ਜਿਹੜੇ ਵੇਚਣ ਜਾਣ ਉਹਨੂੰ ਪੈਸੇ ਮਿਲਦੇ, ਇਦਾਂ ਦੇ ਬੰਦੇ ਬਹਿ ਕੇ ਖਾਂਦੇ ਆ ਦਲਾਲ ਉਹਨੂੰ। ਸੇਮ ਡਰੱਗ ਵੀ ਦੇਹ ਨਾਲ ਹੀ ਰਿਲੇਟਡ ਆ। ਤੁਸੀਂ ਡਰੱਗ ਦਾ ਬਿਜ਼ਨਸ ਕੀਤਾ, ਬੇਪਨਾਹ ਪੰਜਾਬ 'ਚ ਡਰੱਗ ਫੈਲਾਇਆ, ਜਵਾਨ ਧੀਆਂ ਪੁੱਤਾਂ ਦੇ ਨਸਾਂ ਦੇ ਵਿੱਚ ਟੀਕੇ ਜਦੋਂ ਲੱਗਦੇ ਆ ਨਾ, ਉਹ ਡਰੱਗ ਨਸਾਂ ਦੇ ਥਰੂ ਦੇਹ ਦੇ ਅੰਦਰ ਜਾਂਦਾ ਹੈ। ਸੋ ਦੇਹ ਵਪਾਰ ਤੇ ਡਰੱਗ ਇੱਕੋ ਹੀ ਗੱਲ ਹੈ। ਉਹ ਬੱਚੇ ਜਦੋਂ ਮਰਦੇ ਆ ਨਾ, ਉਹਨਾਂ ਦੀਆਂ ਮਾਵਾਂ ਨੂੰ ਜਾ ਕੇ ਪੁੱਛੋ, ਨੀਂਦ ਨਹੀਂ ਆਉਂਦੀ ਉਹਨਾਂ ਨੂੰ? ਕੋਸਦੀਆਂ, ਤੁਹਾਡੇ ਵਰਗੇ ਲੋਕਾਂ ਨੂੰ ਬਦਦੁਆਵਾਂ ਦਿੰਦੀਆਂ। ਸੋ ਸੁਣਨ 'ਚ ਇਹ ਗੱਲ ਆਈ ਕਿ ਮਜੀਠੀਆ ਦੀ ਜਿਹੜੀ ਜਨਾਨੀ ਹੈ, ਕਹਿੰਦੇ ਇਦਾਂ ਪਰਸਾਂ 'ਚ ਪਾ ਪਾ ਕੇ ਡਰੱਗ ਸਪਲਾਈ ਕਰਦੀ ਰਹੀ ਹੈ। ਇਹ ਮੈਂ ਨਹੀਂ ਕਹਿੰਦੀ, ਇਹ ਗੱਲ ਮੈਨੂੰ ਸੁਣਨ 'ਚ ਆਈ, ਉਹ ਵੀਡੀਓ ਸੁਣੀ ਮੈਂ ਇੱਕ। ਸੋ ਲੱਖ ਦੀਆਂ ਲਾਹਨਤਾਂ। ਇੱਕ ਔਰਤ, ਕਹਿੰਦੇ ਇੱਕ ਔਰਤ ਉਹ ਹੁੰਦੀ ਜੋ ਦੂਜੇ ਔਰਤ ਦਾ ਦਰਦ ਸਮਝਦੀ ਆ, ਪਰ ਅੱਜ ਦੇ ਟਾਈਮ 'ਚ ਇੱਕ ਔਰਤ ਜਿਹੜੀ ਖੁਦ 9 ਮਹੀਨੇ ਬੱਚੇ ਨੂੰ ਕੁੱਖ 'ਚ ਰੱਖ ਕੇ ਉਹਨੂੰ ਸੀਂਜਦੀ ਆ, ਉਹਨੂੰ ਇਸ ਦੁਨੀਆ 'ਚ ਲੈ ਕੇ ਆਂਦੀ ਆ, ਨਵਾਂ ਜਨਮ ਦਿੰਦੀ ਆ, ਉਹੀ ਔਰਤ ਡਰੱਗ ਸਪਲਾਈ ਕਰੇ ਸਾਡੇ ਪੰਜਾਬ 'ਚ, ਸਾਡੇ ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਮਾਰਤਾ ਤੁਸੀਂ।
ਨਸਲਾਂ ਖਤਮ ਕਰਤੀਆਂ। ਇੱਕ ਪਾਸੇ ਕਹਿੰਦੇ ਹੋ ਕਿ ਰਾਜੀਵ ਗਾਂਧੀ ਨੇ ਕਿਹਾ ਸੀ, "इनकी नस्लें खत्म कर दूंगा।" ਰਾਜੀਵ ਗਾਂਧੀ ਨੂੰ ਤਾਂ ਮਰੇ ਮੁੱਦਤਾਂ ਬੀਤ ਗਈਆਂ, ਫਿਰ ਤੁਸੀਂ ਉਹਦੇ ਨਕਸ਼ੇ ਕਦਮ ਤੇ ਕਿਉਂ ਚੱਲੇ? ਤੁਸੀਂ ਡਰੱਗ ਦਾ ਕੰਮ ਕਰਕੇ ਤੁਸੀਂ ਕੀ ਕਰ ਰਹੇ ਹੋ? ਪੰਜਾਬ ਨੂੰ ਬਰਬਾਦ ਕੀਤਾ। ਉਧਰੋਂ ਸੁਖਬੀਰ ਬਾਦਲ ਦੀ ਵੀਡੀਓ ਦੇਖੀ, ਉਹ ਕਹਿ ਰਿਹਾ ਜੀ, ਮੇਰੇ ਟਾਈਮ 'ਚ ਜਿਹੜੀਆਂ ਬੇਅਦਬੀਆਂ ਹੋਈਆਂ ਜੀ, ਮਾਫੀ ਦਿਓ ਜੀ। ਹੁਣ ਮਾਫੀਆਂ ਯਾਦ ਆ ਗਈਆਂ ਬਾਦਲ ਸਾਹਿਬ? बादल साहब, अब क्यों माफी याद आई आपको? इतने टाइम कौन सी ऐसी कुंभकर्ण की नींद सो रहे थे आप, जो आप अब उठे हैं? अरे, आपके राज में क्या गुंडागर्दी, बदमाशी, ड्रग्स, क्या कुछ नहीं हुआ है। आपने सिर्फ अपना बिजनेस बढ़ाया है पंजाब में। हर जगह से जहां मौका मिला, आपने सिर्फ पैसे कमाए। ਕੋਈ ਛੱਡੀ ਹੈ ਤੁਸੀਂ ਜਗ੍ਹਾ ਜਿੱਥੋਂ ਤੁਸੀਂ ਨੋਟ ਨਹੀਂ ਕਮਾਏ? ਦੱਸ ਦਿਓ ਮੈਨੂੰ। ਰੇਤਾ ਦੀ ਟਰਾਲੀਆਂ ਤੱਕ ਨਹੀਂ ਛੱਡੀਆਂ ਤੁਸੀਂ। ਸ਼ੁਕਰ ਹੈ ਤੁਸੀਂ ਜਿਹੜੇ ਆ ਵਿਚਾਰੇ ਆ ਸੀਵਰ ਸਿਸਟਮ ਸਾਫ਼ ਕਰਦੇ ਆ, ਇਹਨਾਂ ਤੋਂ ਨਹੀਂ ਕਹਿਤਾ ਵੀ ਜੇ ਤੁਸੀਂ 250 ਲੈ ਰਹੇ ਹੋ ਸੀਵਰ ਸਾਫ਼ ਕਰਨ ਦਾ, ਉਹ 'ਚ ਗੱਲ ਸੁਣ ਲਓ ਏ, 75 ਰੁਪਏ ਮੇਰਾ ਜਾਂ 100 ਰੁਪਏ ਮੇਰਾ ਚ ਹੋਊਗਾ ਹਿੱਸਾ। ਤੁਸੀਂ ਉਹ ਛੱਡਤਾ। ਸ਼ਰਮ ਆਣੀ ਚਾਹੀਦੀ ਤੁਹਾਨੂੰ, ਸ਼ਰਮ। ਜੀ ਚੁੱਲੂ ਭਰ ਪਾਣੀ 'ਚ ਡੁੱਬ ਕੇ ਮਰ ਜਾਓ। ਇੰਨਾ ਬੇਪਨਾਹ ਦੌਲਤ ਤੁਸੀਂ ਪੰਜਾਬ 'ਚ ਲੁੱਟੀ, ਕਮਾਈ, ਕੰਗਾਲ ਕਰਕੇ ਰੱਖਤਾ ਪੰਜਾਬ ਨੂੰ। ਨਸ਼ਿਆਂ ਤੇ ਅੱਜ ਦੀ ਨੌਜਵਾਨ ਪੀੜ੍ਹੀ ਲਾਤੀ। ਪਹਿਲਾਂ ਤਾਂ ਮੁੰਡੇ ਨਸ਼ਾ ਕਰਦੇ ਸੀ, ਹੁਣ ਤਾਂ ਕੁੜੀਆਂ ਕਰਨ ਲੱਗ ਗਈਆਂ। ਆ ਥੋੜੇ ਦਿਨ ਪਹਿਲਾਂ ਦੀ ਬਰੈਂਪਟਨ ਦੀ ਖਬਰ ਆ, ਪੁਲਿਸ ਨੇ ਸਟੂਡੈਂਟ ਕੁੜੀ ਫੜੀ ਹੈ। ਜਿਹੜੀ ਕਾਰ ਫੜੀ, ਉਹ ਕਾਰ ਵੀ ਚੋਰੀ ਦੀ ਆ ਤੇ ਉਹ ਸਟੂਡੈਂਟ ਕੁੜੀ ਕੋਲੋਂ ਡਰੱਗ ਮਿਲੇ। ਉਹਦਾ ਪੂਰਾ ਨਾਮ ਨਹੀਂ ਦੱਸਿਆ, ਲਾਸਟ ਨੇਮ ਕੀ ਆ ਉਹਦਾ? ਗੌਰ ਫਰਮਾਇਓ ਜਨਾਬ ਜੀ, ਕੌਰ। ਸਿੰਘ ਤੇ ਕੌਰ ਕਿਹਦੇ ਮਗਰ ਲੱਗਦਾ? ਸਾਡੇ ਪੰਜਾਬੀਆਂ ਦੇ। ਸਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਕੌਰ। ਕਿਉਂ ਕੁੜੀਆਂ ਕੈਨੇਡਾ, ਅਮਰੀਕਾ ਵਰਗੇ ਮੁਲਕਾਂ 'ਚ ਜਾ ਕੇ ਦੇਹ ਵਪਾਰ ਦੇ ਧੰਦੇ 'ਚ ਪੈ ਗਈਆਂ? ਕਿਉਂ ਕੁੜੀਆਂ ਮੁੰਡੇ ਡਰੱਗ ਵੇਚਣ ਲੱਗ ਗਏ ਆ, ਡਰੱਗ ਕਰਨ ਲੱਗ ਗਏ? ਵਾਈ? ਇੱਕ ਰੀਜ਼ਨ ਦੱਸੋ ਮੈਨੂੰ। ਜੇ ਤੁਸੀਂ ਕਹਿੰਦੇ ਹੋ ਪੰਜਾਬ 'ਚ ਆਏ ਆ, ਪੰਜਾਬ ਉਹ ਹੈ, ਭਗਵੰਤ ਮਾਨ ਨੇ ਪੰਜਾਬ ਬਰਬਾਦ ਕਰਤਾ ਪੰਜਾਬ। ਭਗਵੰਤ ਮਾਨ ਨੂੰ ਤਾਂ ਹਲੇ ਜਨਾਬ ਜੀ 2 ਸਾਲ ਹੀ ਆਏ ਆ। ਉਹ ਪਹਿਲੇ ਤਾਂ ਸੀਐਮ ਨਹੀਂ ਸੀ ਨਾ ਪੰਜਾਬ ਦੇ, ਉਹਨਾਂ ਨੂੰ ਤਾਂ ਹਲੇ 2 ਸਾਲ ਹੋਏ ਆ। ਜਿਹੜਾ ਕੰਮ ਤੁਹਾਡੀਆਂ ਪੀੜ੍ਹੀਆਂ ਇੰਨੇ ਦਰ ਤੋਂ ਤੁਸੀਂ ਗੰਦ ਪਾਇਆ ਪੰਜਾਬ 'ਚ, ਉਹ ਬੰਦਾ 2 ਸਾਲ 'ਚ ਕਿੱਦਾਂ ਝਾੜੂ ਨਾਲ ਸਾਫ਼ ਕਰ ਦੂ? ਜਦੋਂ ਗੰਦ ਬਹੁਤ ਜ਼ਿਆਦਾ ਹੁੰਦਾ ਨਾ ਘਰ 'ਚ, ਘਰ ਸਾਫ਼ ਕਰਨ ਲੱਗੇ ਵੀ ਟਾਈਮ ਲੱਗਦਾ। ਪੰਜਾਬ ਤਾਂ ਬਹੁਤ ਵੱਡਾ ਸੂਬਾ ਹੈ, ਉਹਨੂੰ ਵੀ ਸਾਫ਼ ਕਰਨ ਨੂੰ ਹਲੇ ਟਾਈਮ ਲੱਗੇਗਾ। ਮੈਂ ਤਾਂ ਕਹਿੰਦੀ ਹਾਂ ਮਾਨ ਸਾਹਿਬ ਹਲੇ 5 ਸਾਲ ਪੂਰੇ ਕਰਨੇ, 5 ਸਾਲ ਹੋਰ ਆਉਣ ਵਾਲੇ ਚ ਉਹਨਾਂ ਨੂੰ 10 ਸਾਲ ਦਾ ਟਾਈਮ ਦਿੱਤਾ ਜਾਵੇ। ਕੋਈ ਛੋਟੀ ਮੋਟੀ ਗੱਲ ਨਹੀਂ ਹੈ ਸਮਾਜ ਨੂੰ ਸੁਧਾਰਨਾ, ਡਰੱਗ ਨੂੰ ਰੋਕਣਾ, it's a very big deal. ਤੇ ਬੰਦੇ ਨੂੰ ਟਾਈਮ ਚਾਹੀਦਾ ਹੈ। ਅੱਜ ਭਗਵੰਤ ਮਾਨ ਨੇ ਤੁਹਾਡੇ ਚਿੱਠੇ ਖੋਲ੍ਹਤੇ, ਤੁਹਾਨੂੰ ਸਭ ਨੂੰ ਨੋਟਿਸ ਜਾਰੀ ਹੈ, ਜੋ ਜੋ ਡਰੱਗ ਵੇਚਦੇ ਸੀ, ਕੰਮ ਕਰਦੇ ਸੀ। ਹੁਣ ਤੁਹਾਡੇ ਲੱਗੇ ਚਨੂਣੇ, ਹੁਣ ਤੁਸੀਂ ਭੱਜਦੇ ਫਿਰਦੇ ਹੋ, ਚਿੱਠੀਆਂ ਨੂੰ ਲਵ ਲੈਟਰ ਆਖਦੇ ਹੋ। ਕਦੀ ਕਹਿੰਦਾ ਮੇਰੀ ਜਨਾਨੀ ਤੈਨੂੰ ਦੇਖੂ। ਦੇਖ ਲੈ ਬਾਈ ਤੇਰੀ ਜਨਾਨੀ ਵੀ, ਅਸੀਂ ਵੀ ਭਗਵੰਤ ਨਾਲ ਹੀ ਸਟੈਂਡ ਕਰਦੇ ਹਾਂ ਫਿਰ। ਦੇਖ ਲੈ ਤੇਰੀ ਜਨਾਨੀ, ਸ਼ਰਮ ਆਣੀ ਚਾਹੀਦੀ ਕਿ ਜਨਾਨੀ ਜਾਤ ਨੂੰ ਹੋ ਕੇ ਡਰੱਗ ਦਾ ਕੰਮ ਕਰ ਰਹੀ ਹੈ। That's a very bad, very bad.
ਤੁਸੀਂ ਇੱਕ ਵਾਰ ਸੋਚਿਆ, ਜੇ ਤੁਸੀਂ ਜੱਟ ਸਿੱਖ ਫੈਮਿਲੀ ਹੋ, ਤੁਸੀਂ ਇੱਕ ਵਾਰ ਸੋਚਿਆ ਤੁਸੀਂ ਆਪਣੇ ਸਿੱਖਾਂ ਦੇ ਧੀ ਪੁੱਤ ਹੀ ਬਰਬਾਦ ਕਰਤੇ? ਸੋਚੀ ਕਦੀ ਇਹ ਗੱਲ ਬਹਿ ਕੇ? ਗੁਰੂ ਮਹਾਰਾਜ ਨੇ ਤੁਹਾਨੂੰ ਇਹ ਸਿੱਖਿਆ ਦਿੱਤੀ ਸੀ? ਤੁਸੀਂ ਪੈਸੇ 'ਚ, ਇੱਕ ਆ ਮਜੀਠੀਆ ਤੇ ਇੱਕ ਆਹ ਬਾਦਲ, ਇਹ ਇੰਨੇ ਅੰਨ੍ਹੇ ਹੋਏ ਪੈਸੇ ਵਿੱਚ, ਇਹ ਦੌਲਤ ਦੇ ਸਰੂਰ ਦੇ ਵਿੱਚ ਇੰਨੇ ਅੰਨ੍ਹੇ ਹੋਏ ਪਏ। ਸਵਿਸ ਬੈਂਕ ਅਕਾਊਂਟ ਤੁਹਾਡੇ ਆ, ਬਾਹਰ ਵਿਦੇਸ਼ਾਂ 'ਚ ਜਿਹੜੇ ਬਿਜ਼ਨਸ ਤੁਸੀਂ ਖੋਲ੍ਹੇ ਆ, ਬਾਹਰ ਘਰ ਲੈ ਕੇ ਬੈਠੇ ਹੋ, ਉਹ ਕਿੱਥੇ ਲੈ ਕੇ ਜਾਓਗੇ ਇੰਨੀ ਦੌਲਤ? ਮੈਨੂੰ ਦੱਸ ਤਾਂ ਦਿਓ, ਕਿੱਥੇ ਲੈ ਕੇ ਜਾਓਗੇ? 2200 ਗ੍ਰਾਮ ਦੀ ਸੋਲ ਹੁੰਦੀ ਹੈ ਬੰਦੇ ਦੇ ਬੋਡੀ ਵਿੱਚ, ਜਦੋਂ ਨਿਕਲਣੀ ਹੈ ਫੁਰਰ ਕਰਕੇ ਨਿਕਲ ਜਾਣੀ ਹੈ, ਨਾਲ ਨਹੀਂ ਜਾਣਾ। ਜੇ ਸੋਚ ਰਹੇ ਹੋ ਸਾਡੇ ਬੱਚੇ ਤਾਂ ਰਾਜ ਕਰਨਗੇ, ਬੱਚੇ ਕਿਹਨੇ ਵੇਖੇ ਆ? ਤੁਹਾਨੂੰ ਕੀ ਪਤਾ ਤੁਹਾਡੇ ਮਰਦੇ ਤੁਹਾਡੇ ਬੱਚੇ ਵੀ ਉੱਡ ਜਾਣ। ਜਲਾਲੁਦੀਨ ਮੁਹੰਮਦ ਅਕਬਰ ਨੇ ਫਤਿਹਪੁਰ ਸੀਕਰੀ ਜਿਹੜਾ ਮਹਿਲ ਬਣਾਇਆ ਸੀ ਨਾ, ਲਾਲ ਪੱਥਰ ਮੰਗਾ ਕੇ ਰਾਜਸਥਾਨ ਤੋਂ, ਕਹਿੰਦਾ ਐਸਾ ਮਹਿਲ ਕਿਤੇ ਨਹੀਂ ਹੋਊਗਾ। ਹਜ਼ਾਰਾਂ ਸਾਲ ਕਹਿੰਦਾ ਮਹਿਲ ਟੁੱਟੂਗਾ ਨਹੀਂ, ਇਹਦੀ ਦੀਵਾਰਾਂ ਐਵੇਂ ਰਹਿਣਗੀਆਂ। ਤੇ ਗੱਲ ਵੀ ਸੱਚ ਆ। ਅੱਜ ਤੁਸੀਂ ਸਾਡਾ ਇਤਿਹਾਸ ਦੇਖ ਲਓ, ਸਿੱਖਾਂ ਦੇ ਜਿਹੜੇ ਪੁਰਾਣੇ ਜਿੰਨੇ ਤੁਸੀਂ ਲਾ ਲਓ ਸ਼ਹੀਦ ਹੋਏ ਨੇ ਜਾਂ ਸਾਡੇ ਜਿਹੜੇ ਦਸੋਂ ਪਿਤਾ ਜੀ, ਉਹਨਾਂ ਦੇ ਘਰਾਂ ਦੇ ਹਾਲ ਦੇਖੋ ਕੀ ਆ। ਕਈਆਂ ਦੇ ਲੈਂਟਰ ਟੁੱਟੇ, ਇੱਟਾਂ ਢਹੀਆਂ, ਖੰਡਰ ਹੈ। ਪਰ ਜਲਾਲੁਦੀਨ ਮੁਹੰਮਦ ਅਕਬਰ ਦਾ ਮਹਿਲ ਅੱਜ ਵੀ ਉੱਥੇ ਫਤਿਹਪੁਰ ਸੀਕਰੀ ਲੋਕ ਦੇਖਣ ਜਾਂਦੇ ਆ। ਇੱਕ ਇੱਟ ਨਹੀਂ ਹਿੱਲੀ ਉਹਦੇ ਵਿੱਚੋਂ। ਪਰ ਆਪ ਤਾਂ ਬੰਦਾ ਹਿੱਲ ਗਿਆ ਨਾ, ਖਾਨਦਾਨ ਵੀ ਹਿੱਲ ਗਿਆ ਉਹਦਾ। ਉਹ ਤਾਂ ਮਹਿਲ ਸੁੰਨਸਾਨ ਆ, ਬੀਆਬਾਨ, ਕਬੂਤਰ ਆਂਦੇ ਟੈਂ ਟੈਂ ਕਰਕੇ ਬਿੱਠਾਂ ਕਰ ਜਾਂਦੇ ਆ, ਕੁੱਤੇ ਬਿੱਲੇ ਆਂਦੇ ਸੁਸੂ ਕਰਕੇ ਚੱਲ ਜਾਂਦੇ ਆ। ਮਹਿਲ ਹੈ ਪਰ ਸੁੰਨਸਾਨ ਹੈ, ਇਤਿਹਾਸ ਹੀ ਰਹਿ ਗਿਆ। ਸੋ ਯਾਦ ਰੱਖਿਓ, ਸੁਧਰ ਜਾਓ, ਸੁਧਰ ਜਾਓ, ਨਾ ਗੰਦ ਪਾਓ, ਨਹੀਂ ਤਾਂ ਲੋਕ ਗੰਦ ਪਾਉਣਗੇ ਤੁਹਾਡੇ।